ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Gurcharan Singh Sidhu, B K T V channel ਬਾਰਾਂ ਛੇ ਅਠੱਤਰ, YouTube, Instagram, share, follow, like, comment ਕਰ ਲਿਆ ਜੀ। ਮੈਂ ਨਾ ਝਾੜੂ ਵਾਲਿਆਂ ਜਿਹੜੇ ਨਾ ਤਰਨਤਾਰਨ ਜਿਮਨੀ ਚੋਣ ਚੱਲਦਾ ਵਾ, ਮੈਂ ਝਾੜੂ ਵਾਲਿਆਂ ਦੀ ਗੱਲ ਕਰਨ ਲੱਗਾ, ਝਾੜੂ ਪਾਰਟੀ ਦੀ, ਝਾੜੂ ਦੇ ਵਰਕਰ ਮੇਰੇ ਜਿਹੜੇ ਭੈਣਾਂ ਭਰਾ, ਮੇਰੀਆਂ ਮਾਤਾ, ਬਜ਼ੁਰਗ ਜੋ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨ ਲੱਗਾ ਤਰਨਤਾਰਨ ਵਾਲਿਆਂ, ਮੇਰੀ ਇੱਕ ਗੱਲ ਸੁਣ ਲਓ। ਜਿਹੜਾ ਇਹਨੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਅਕਾਲੀ ਪਾਰਟੀ ਦਾ ਅਮੀਰ ਸੰਧੂ, ਜਿਹੜਾ ਸੰਧੂ ਅਮੀਰ ਸੰਧੂ ਹੀ ਮੇਰਾ ਹੁੰਦਾ ਨਾ, ਉਹ ਲਿਆ ਕੇ ਇਹਨੇ ਝਾੜੂ ਪਾਰਟੀ 'ਚ ਖੜਾ ਕਰਤਾ। ਪਹਿਲੋਂ ਇਹੋ ਹੀ ਜਿਹੜਾ ਭਗਵੰਤ ਮਾਨ ਅਕਾਲੀਆਂ ਨੂੰ ਗਾਲਾਂ ਕੱਢਦਾ ਹੁੰਦਾ ਸੀ, ਮਾੜਾ ਬੋਲਦਾ ਹੁੰਦਾ ਸੀ ਵੀ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਉਹ ਹੀ ਅਮੀਰ ਸੰਧੂ ਲਿਆ ਕੇ ਇਹਨੇ ਝਾੜੂ ਪਾਰਟੀ 'ਚ ਖੜਾ ਕਰਤਾ। ਤੇ ਜਿਹੜੇ ਝਾੜੂ ਪਾਰਟੀ ਤੋਂ, ਮੇਰੀ ਗੱਲ ਸੁਣ ਲਓ ਭਰਾਓ, ਮੇਰੀ ਗੱਲ ਧਿਆਨ ਨਾਲ, ਜਿਹੜੇ ਤੁਸੀਂ ਝਾੜੂ ਪਾਰਟੀ ਦੇ ਵਰਕਰ ਸੀ, ਜਿਹੜੇ ਤੁਸੀਂ ਦਰੀਆਂ ਵਿਛਾਉਂਦੇ ਰਹੇ ਜੀ, ਪਾਣੀ ਪਿਆਉਂਦੇ ਰਹੇ ਜੀ, ਲਾਉਂਦੇ ਰਹੇ ਜੀ, ਆ ਫਲੈਕਸਾਂ ਲਾਉਂਦੇ ਰਹੇ ਜੀ, ਤੁਹਾਨੂੰ ਟਿਕਟ ਨਹੀਂ ਦਿੱਤੀ। ਤੁਹਾਡੀ ਤੁਹਾਡੀ ਪਾਰਟੀ ਦੇ ਵਿੱਚ ਕੋਈ ਬੰਦਾ ਨਹੀਂ ਸੀਗਾ ਟਿਕਟ ਲੈਣ ਵਾਲਾ, ਟਿਕਟ ਦੇਣ ਵਾਲਾ। ਦੂਜੀ ਪਾਰਟੀ 'ਚ ਉਹਨੂੰ ਲਿਆ ਕੇ ਤੇ ਇਹਨੇ ਟਿਕਟ ਦੇ ਦਿੱਤੀ। ਤੁਹਾਡੀ ਬੇਇੱਜ਼ਤੀ ਕੀਤੀ ਏ ਜਿਹੜੇ ਤੁਸੀਂ ਝਾੜੂ ਵਰਕਰ ਆ ਨਾ, ਇਸ ਚੀਜ਼ ਦੇ ਵਿੱਚ ਤੁਹਾਡੀ ਬੇਇੱਜ਼ਤੀ ਏ। ਤੁਹਾਨੂੰ ਇਹਨੇ ਨਿਕੰਮਿਆਂ ਗਿਣਿਆ। ਨਿਕੰਮਿਆਂ ਕਿਉਂ ਗਿਣਿਆ? ਇਸੇ ਕਰਕੇ ਵੀ ਇਹ ਕੰਮ ਦੇ ਕਾਬਲ ਨਹੀਂ। ਜੇ ਤਾਂ ਤੁਹਾਡੀਆਂ ਵੋਟਾਂ ਲੈਣੀਆਂ, ਤੁਹਾਡੇ ਤੋਂ ਫਲੈਕਸਾਂ ਵਿਛਾਉਣੀਆਂ ਜਾਂ ਦਰੀਆਂ ਵਿਛਾਉਣੀਆਂ, ਫਿਰ ਤਾਂ ਤੁਸੀਂ ਕਾਬਲ ਸੀ। ਤੇ ਅੱਜ ਇਲੈਕਸ਼ਨ ਲੜਨ ਦੇ ਕੀ ਗੱਲ, ਝਾੜੂ ਪਾਰਟੀ ਵਾਲਿਆਂ ਦੇ ਵਿੱਚ ਤਰਨਤਾਰਨ ਦੇ ਵਿੱਚ ਬੰਦਾ ਨਹੀਂ ਸੀ, ਬਾਹਰੋਂ ਲਿਆ ਕੇ ਬੰਦਾ ਖਿਲਾਰਨ ਦੀ ਕੀ ਲੋੜ ਸੀ? ਇੱਕ ਉੱਥੋਂ ਦਾ ਬੰਦਾ ਜਿਹੜਾ ਪਹਿਲੋਂ ਕੰਮ ਕਰਦਾ ਬਸ, ਝਾੜੂ ਪਾਰਟੀ ਦੇ ਵਰਕਰ ਹੈਗੇ ਸੀ ਮੁੰਡੇ, ਚਾਹਵਾਨ ਸੀ, ਸੀਟ ਦੇ ਚਾਹਵਾਨ ਹੁੰਦੇ ਸੀ ਹੁੰਦੇ ਸੀ। ਮੈਂ ਪਹਿਲੋਂ ਬੀਜੇਪੀ ਦੇ ਵਿੱਚ ਮੈਂ ਵੀ ਰਿਹਾ, ਚਾਹਵਾਨ ਬੰਦਾ ਹੁੰਦਾ ਜਦੋਂ ਕਿਸੇ ਚੀਜ਼ 'ਚ ਆਉਂਦਾ, ਪਰ ਇਹਨੇ ਕਿਉਂ ਨਹੀਂ? ਬਾਕੀ ਭਗਵੰਤ ਮਾਨ ਇੱਕ ਚੀਜ਼ ਦਾ ਜ਼ਰੂਰ ਬਿਆਨ ਦੇਵੇ ਵੀ ਇਹੋ ਹੀ ਅਕਾਲੀ ਪਾਰਟੀ ਨੂੰ ਭਗਵੰਤ ਮਾਨ ਮਾੜਾ ਗਿਣਦਾ ਹੁੰਦਾ ਸੀ। ਭਗਵੰਤ ਮਾਨ ਦੇ ਕੋਲੇ ਮਸ਼ੀਨ ਕਿਹੜੀ ਏ ਜਿਹੜੀ ਮਸ਼ੀਨ ਦੇ ਵਿੱਚ ਜਿਹੜਾ ਚੋਰ ਉਚੱਕਾ ਅਮੀਰ ਸੰਧੂ ਅਕਾਲੀ ਪਾਰਟੀ 'ਚ ਲੁੱਟ ਕੇ ਖਾ ਗਿਆ, ਘਸੁੱਟ ਕੇ ਖਾ ਗਿਆ, ਅੱਜ ਉਹ ਕਿਹੜੀ ਮਸ਼ੀਨ ਏ ਵੀ ਜਿਹਦੇ ਵਿੱਚ ਦੀ ਇਹਨੇ ਭਗਵੰਤ ਮਾਨ ਨੂੰ ਵਿੱਚੋਂ ਦੀ ਟਪਾ ਦਿੱਤਾ ਤੇ ਉਹ ਬਿਲਕੁਲ ਸਾਫ਼ ਸੁਥਰਾ ਹੋ ਗਿਆ। ਬਾਈ ਤੁਹਾਨੂੰ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਪਾਰਟੀਆਂ ਬੋਲੀ ਗੱਲ ਨਹੀਂ, ਮੈਂ ਤੁਹਾਨੂੰ ਇੱਕੋ ਗੱਲ ਆ ਨਾ, ਤੁਸੀਂ ਵੋਟ ਪਾਓ। ਤੁਹਾਡਾ ਤਰਨਤਾਰਨ ਦਾ ਲੋਕਲ ਬੰਦਾ ਹੈ, ਜਥੇਦਾਰ ਦਾ ਸਣੀ ਯੋਧੇ ਦਾ ਭਰਾ, ਭਾਈ ਅੰਮ੍ਰਿਤਪਾਲ ਪਾਰਟੀ ਦਾ ਬੰਦਾ, ਤੁਹਾਡੇ ਕੰਮ ਕਰੇਗਾ, ਨਾ ਕਰੇਗਾ ਅਸੀਂ ਬੈਠੇ ਹਾਂ, ਕਰਵਾਵਾਂਗੇ। ਤੁਹਾਡੇ ਨਾ ਹੱਕ ਦੇ ਸੱਚ ਦੀ ਕਦੇ ਖਰੇ, ਗਰੀਬਾਂ ਦੀ ਮਦਦ ਨਾ ਕਰੇ, ਧੀਆਂ ਭੈਣਾਂ ਦੇ ਹੱਕ 'ਚ ਨਾ ਬੋਲੇ ਤੇ ਅਸੀਂ ਬੈਠੇ ਹਾਂ, ਅਸੀਂ ਧੂੰਆਂ ਕਢਾ ਦਿਆਂਗੇ ਫੜ ਕੇ। ਅਸੀਂ ਇੱਕ ਗੱਲ ਆਣੇ ਆ, ਸਾਡੇ ਪੰਜਾਬ ਦੇ ਵਿੱਚ ਜਿਹੜੀ ਗਰੀਬ ਆ, ਅਸੀਂ ਗਰੀਬ ਲੋਕ ਦਿਹਾੜੀ ਕਰਨ ਵਾਲੇ ਸੀ, ਦਿਹਾੜੀ ਕਰਨ ਵਾਲੇ ਹਾਂ, ਸਾਡੀ ਅੱਜ ਸਥਿਤੀ ਬੜੀ ਮਾੜੀ ਹੋ ਗਈ ਹੈ। ਭਗਵੰਤ ਮਾਨ ਚੁੱਲ੍ਹਿਆਂ ਦੀ ਅੱਗ ਘਟਾਉਂਦਾ ਸੀ ਤੇ ਸਿਵਿਆਂ ਦੀ ਵਧਾਉਂਦਾ ਸੀ। ਅੱਜ ਸਿਵਿਆਂ ਦੀ ਘਟ ਗਈ, ਅੱਜ ਸਿਵਿਆਂ ਦੀ ਅੱਗ ਉਦੋਂ ਹੀ ਵੱਧ ਗਈ। ਤੇ ਜਿੰਨੇ ਭਗਵੰਤ ਮਾਨ ਨੇ ਬੰਦੇ ਸਾਰੇ ਬਾਹਰੋਂ ਪਾਰਟੀ 'ਚ ਬਾਹਰੋਂ ਲੈ ਲੈ ਕੇ, ਕਾਂਗਰਸੀਆਂ ਦੇ ਅਕਾਲੀਆਂ ਦੇ ਬੰਦੇ ਲੈ ਲੈ ਕੇ ਨੇ ਖਿਲਾਰੇ ਨੇ। ਕੀ ਗੱਲ, ਐਡਾ ਬੰਦਾ ਕਾਬਲ ਕੋਈ ਨਹੀਂ ਸੀਗਾ? ਜਿਹੜੇ ਬੰਦਿਆਂ ਨੇ ਪਹਿਲੋਂ ਪੰਜਾਬ ਨੂੰ ਲੁੱਟ ਕੇ ਖਾ ਗਿਆ ਹਮੀਰ ਸੰਧੂ ਵਰਗੇ ਅਕਾਲੀ ਪਾਰਟੀ ਦੇ ਵਿੱਚ, ਅੱਜ ਉਹ ਝਾੜੂ ਦੇ ਵਿੱਚ ਆ ਗਏ ਤੇ ਕੀ ਉਹ ਤੁਹਾਡਾ ਭਲਾ ਕਰੇਗਾ? ਬਿਲਕੁਲ ਭਲਾ ਨਹੀਂ ਕਰੇਗਾ। ਇਹ ਤੁਸੀਂ ਮਨ ਚੋਂ ਕੱਢ ਦਿਓ, ਭੁਲੇਖਾ ਕੱਢ ਦਿਓ। ਤੁਹਾਨੂੰ ਇਹ ਲੋਕ ਬੁੱਧੂ ਬਣਾਉਂਦੇ ਨੇ, ਤੁਹਾਨੂੰ ਲੋਕ ਇਹ ਪਾਗਲ ਬਣਾਉਂਦੇ ਨੇ, ਤੁਹਾਨੂੰ ਲੋਕ ਇਹ ਲੋਕਾਂ ਨੂੰ ਇਹ ਭੇਡਾਂ ਬੱਕਰੀਆਂ ਸਮਝਦੇ ਨੇ ਵੀ ਇਹ ਭੇਡਾਂ ਬੱਕਰੀਆਂ ਜਿਵੇਂ ਮਰਜ਼ੀ ਇਹਨਾਂ ਨੂੰ ਮਗਰ ਤੋਰੀ ਫਿਰੋ। ਪਰ ਇਸ ਵਾਰੀ ਅਸੀਂ ਭੇਡਾਂ ਬੱਕਰੀਆਂ ਨਹੀਂ ਜੇ ਬਣਨਾ। ਤੁਹਾਨੂੰ ਬੇਨਤੀ ਹੈ, ਸਾਰਿਆਂ ਨੂੰ ਮੇਰੀ ਬੇਨਤੀ, ਤੁਸੀਂ ਕੋਈ ਆਪਾਂ ਧਰਮ ਨਾਲ ਧਰਮਾਂ 'ਚ ਨਹੀਂ ਪੈਣਾ। ਵੇਖੋ ਕਿੱਡੀ ਨਫ਼ਰਤ, ਰਾਜੇ ਵੜਿੰਗ ਨੇ ਧਰਮ ਦੀ ਗੱਲ ਕਰ ਦਿੱਤੀ, ਕਰ ਦਿੱਤੀ ਨਾ। ਧਰਮਾਂ ਦੀਆਂ ਗੱਲਾਂ ਨਹੀਂ ਕਰਨੀਆਂ, ਆਪਾਂ ਸਾਰੇ ਇੱਕ ਆ, ਗਰੀਬ ਅਮੀਰ ਲੋਕ ਜੋ ਜਿੰਨੇ ਵੀ ਅਸੀਂ ਸਭ ਇੱਕ ਆ। ਅਸੀਂ ਕੋਈ ਸਾਡੀਆਂ ਜਾਤਾਂ ਨਹੀਂ, ਕੋਈ ਪਾਤਾਂ ਨਹੀਂ, ਅਸੀਂ ਇਨਸਾਨ ਆ। ਸਾਨੂੰ ਅਸੀਂ ਖਾਸ ਰਾਜ ਚਾਹੁੰਦੇ ਆ ਵੀ ਜਿਹੜਾ ਉਹ ਹੋਵੇ ਜਿਹੜਾ ਸਾਡੀ ਗਰੀਬ ਦੀ। ਅੱਜ ਤੁਸੀਂ ਮੈਨੂੰ ਇਹ ਗੱਲ ਦੱਸੋ, ਅੱਜ ਜਥੇਦਾਰ ਨੇ ਕਈ ਜਿਹੜੀਆਂ ਧੀਆਂ ਉੱਜੜ ਕੇ ਬੈਠੀਆਂ ਵਿਚਾਰੀਆਂ, ਸਹੁਰੇ ਲਿਜਾਂਦੇ ਨਹੀਂ ਸੀ। ਅੱਜ ਨਿਹੰਗ ਸਿੰਘ ਜਥੇਬੰਦੀਆਂ ਪਾਰਟੀਆਂ ਜਾਂਦੀਆਂ, ਉਹ ਧੀਆਂ ਨੂੰ ਵਸਾਉਂਦੀਆਂ ਨੇ ਕਿ ਜਿਹੜਾ ਪੁਲਿਸ ਨੇ ਕੰਮ ਕਰਨਾ, ਸਰਕਾਰ ਨੇ ਕੰਮ ਕਰਨਾ, ਉਹ ਕੰਮ ਨਿਹੰਗ ਸਿੰਘ ਕਰਦੇ ਪਏ। ਠੀਕ ਹੈ, ਤੁਹਾਡੇ ਸਾਹਮਣੇ ਮੁਸੀਬਤ ਆਈ, ਪਾਣੀ ਆਇਆ ਤਾਂ ਜਥੇਬੰਦੀਆਂ ਤੁਹਾਡੇ ਨਾਲ ਖਲੋਤੀਆਂ ਆ ਕੇ, ਲੋਕ ਖਲੋਤੇ ਤੁਹਾਡੇ ਨਾਲ ਖਲੋਤੇ ਨਾ ਆ ਗਏ। ਸੋ ਇਹ ਚੀਜ਼ਾਂ ਹੁੰਦੀਆਂ ਨੇ, ਸੋ ਇਹ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਨੇ। ਪਹਿਲੋਂ ਅਸੀਂ ਪਾਗਲ ਬਣ ਜਾਂਦੇ ਰਹੇ, ਧਰਮਾਂ ਦੇ ਨਾਂ ਦੇ ਵੰਡੇ ਜਾਂਦੇ ਸਾਂ, ਅਸੀਂ ਕਿਸੇ ਚੀਜ਼ ਦੇ ਨਾਂ ਦੇ ਵੰਡੇ ਜਾਂਦਾ। ਬਾਕੀ ਤੁਸੀਂ ਇਹ ਵੇਖੋ ਕਿੱਡੀ ਵੱਡੀ ਕਿੱਡੀ ਵੱਡੀ ਬੇਇੱਜ਼ਤੀ ਹੈ ਪਾਰਟੀ ਵਾਲਿਆਂ ਬੰਦਿਆਂ ਦੀ, ਵੀ ਕੀ ਗੱਲ ਝਾੜੂ ਪਾਰਟੀ ਦੇ ਵਿੱਚ ਇਹਨੂੰ ਕੋਈ ਬੰਦਾ ਹੀ ਨਹੀਂ ਦਿਸਿਆ ਵੀ ਮੈਂ ਇਹਨੂੰ ਟਿਕਟ ਦਿਆਂ। ਉਹ ਉਹਨੂੰ ਲਿਆ ਕੇ ਤੇ ਇੱਕ ਅਕਾਲੀਆਂ ਦਾ ਜਿਹੜਾ ਸੀ ਕੱਢਿਆ ਬੰਦਾ ਅਕਾਲੀਆਂ ਦਾ, ਉਹਨੂੰ ਇਹਨੇ ਟਿਕਟ ਦੇ ਦਿੱਤੀ ਤੇ ਤੁਹਾਨੂੰ ਇਹਨੇ ਟਿੱਚ ਸਮਝਿਆ। ਇਸ ਕਰਕੇ ਮੇਰੀ ਗੱਲ ਨੋਟ ਕਰ ਲਿਆ ਜੇ, ਵੋਟ ਸੋਚ ਸਮਝ ਕੇ ਪਾਓ, ਜਥੇਦਾਰ ਨੂੰ ਵੋਟ ਪਾਓ, ਭਾਈ ਅੰਮ੍ਰਿਤਪਾਲ ਦੀ ਪਾਰਟੀ ਕਾਮਯਾਬ ਕਰੋ। ਤੁਹਾਡੀ ਆਪਣੀ ਕਾਮਯਾਬੀ, ਆਉਣ ਵਾਲੀ ਕਾਮਯਾਬੀ ਮੈਂ ਨਾ ਹਰ ਇੱਕ ਗਰੀਬ ਅਮੀਰ ਦੇ ਨਾਲ ਖੜਨਗੇ, ਗਰੀਬ ਅਮੀਰ ਦੇ ਨਾਲ। ਤੁਸੀਂ ਦੂਜੀ ਗੱਲ ਇੱਕ ਦੱਸੋ, ਜੇ ਅੰਮ੍ਰਿਤਪਾਲ ਤੋਂ ਉਹਨਾਂ ਨੂੰ ਡਰ ਨਹੀਂ ਹੈਗਾ ਤੇ ਫਿਰ ਉਹਨੂੰ ਬਾਹਰ ਕਿਉਂ ਨਹੀਂ ਕੱਢਦੇ? ਤਿੰਨ ਤਿੰਨ ਵੇਰਾ ਇੰਨੇ ਹਿੱਸੇ ਵਧਾਤਾ, ਤਿੰਨ ਤਿੰਨ ਵੇਰਾ ਤੁਹਾਡੇ ਸਾਹਮਣੇ ਹੀ ਹੈ, ਤਿੰਨ ਤਿੰਨ ਵੇਰਾ ਤੇ ਧੱਕਾ ਨਹੀਂ ਤੇ ਹੋਰ ਇਹ ਕੀ ਹੈ? ਇਸ ਕਰਕੇ ਰਹਿੰਦੀ ਕਸਰ ਭਗਵੰਤ ਮਾਨ ਨੇ ਜਿਹੜਾ ਹਮੀਰ ਸੰਧੂ ਕਲਾਇਆ, ਇਹਦਾ ਮੈਂ ਤਾਂ ਵੇਖ ਕੇ ਹੈਰਾਨ ਹੋ ਗਿਆ ਵੀ ਇਹਦਾ ਮੈਂ ਤਾਂ ਵੇਖਿਆ ਹੀ ਅੱਜ ਵੀ ਇਹਦੇ ਹੈਗਾ ਹੀ ਅਕਾਲੀ ਪਾਰਟੀ ਦੇ ਵਿੱਚ ਸੀ ਤੇ ਝਾੜੂ ਪਾਰਟੀ 'ਚ ਲਿਆ ਖੜਾ ਕਰਤਾ। ਸਮਝੇ ਗੱਲ? ਇਸ ਕਰਕੇ ਸੋਚੋ ਸਮਝੋ, ਸੋਚਣ ਸਮਝ ਦੀ ਲੋੜ ਹੈ। ਸੋਚ ਸਮਝ ਕੇ ਭਾਈ ਅੰਮ੍ਰਿਤਪਾਲ ਦੀ ਪਾਰਟੀ ਨੂੰ ਵੋਟ ਪਾਓ ਤੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।